ਹਰ ਤਰ੍ਹਾਂ ਦੀ ਜਦੋਂ ਕਾਰਪੋਰੇਸ਼ਨ ਬਣੀ ਆ, ਜਦੋਂ ਦੇ ਮੇਅਰ ਬਣ ਰਹੇ ਆ ਰਹੇ ਆ, ਜਥੇਬੰਦੀਆਂ ਦਾ ਕੰਮ ਆ ਵੀ ਆਂਦੇ ਬੰਦੇ ਦਾ welcome ਕਰਨਾ। ਤੇ ਅੱਜ ਮੇਅਰ ਸਾਹਿਬ ਨਾਲ ਮਿਲੇ ਆ, ਉਹਨਾਂ ਦਾ welcome ਕੀਤਾ, ਉਹਨਾਂ ਨੂੰ ਵਧਾਈ ਵੀ ਦਿੱਤੀ ਆ। ਬਾਕੀ ਉਹ ਕਹਿੰਦੇ ਆ ਵੀ ਸ਼ਹਿਰ ਨੂੰ ਸਾਫ਼ ਰੱਖੋ। ਸ਼ਹਿਰ ਨੂੰ ਬਿਲਕੁਲ ਸਾਫ਼ ਰੱਖਦੇ ਪਏ ਆ ਤੇ ਰੱਖਾਂਗੇ ਤਾਂ ਹੀ ਜੇ ਲੇਬਰ ਹੋਏਗੀ, ਤੇ ਜੇ ਗੱਡੀਆਂ ਸਹੀ ਢੰਗ ਨਾਲ ਕੂੜਾ ਚੁੱਕਣਗੀਆਂ ਤੇ ਫੇਰ ਹੀ ਸ਼ਹਿਰ ਸਾਫ਼ ਸੁਥਰਾ ਹੋਏਗਾ। ਬਾਕੀ ਕਹਿੰਦੇ ਮੇਅਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਗਾ ਵੀ ਜਿਹੜਾ ਤੁਹਾਨੂੰ ਜ਼ਰੂਰਤ ਆ ਬੰਦਿਆਂ ਦੀ ਜਾਂ ਕੋਈ ਕਮੀ ਪੇਸ਼ੀ ਹੈਗੀ ਆ, ਤੁਸੀਂ ਮੇਰੇ ਨਾਲ ਬਹਿ ਕੇ ਮੀਟਿੰਗ ਕਰ ਲਓ ਤੇ ਤੁਹਾਡੀਆਂ ਜਿਹੜੀਆਂ ਕਮੀਆਂ ਹੋਣਗੀਆਂ, ਜਿਹੜੀਆਂ ਮੁਲਾਜ਼ਮਾਂ ਦੇ ਪ੍ਰਤੀ ਜਾਂ ਗੱਡੀਆਂ ਦੇ ਪ੍ਰਤੀ, ਉਹ ਮੈਂ ਬਹਿ ਕੇ ਤੁਹਾਡਾ ਹੱਲ ਕਰਾਂਗਾ ਤੇ ਸ਼ਹਿਰ ਨੂੰ ਸਾਫ਼ ਸੁਥਰਾ, ਇਹ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਤੇ। ਸਾਫ਼ ਸੁਥਰਾ ਤਾਂ ਹੀ ਰਹੇਗਾ, ਪਵਿੱਤਰ ਸ਼ਹਿਰ ਨੂੰ ਮੰਨਿਆ ਸਭ, ਤੇ ਸ਼ਹਿਰ ਤਾਂ ਹੀ ਸਾਫ਼ ਸੁਥਰਾ ਹੋਏਗਾ ਜੇ ਲੇਬਰ ਹੋਏਗੀ ਤੇ ਜਾਂ ਗੱਡੀਆਂ ਮਿਲਣਗੀਆਂ, ਕੋਈ ਸਾਧਨ ਹੋਏਗਾ ਤੇ ਤਾਂ ਹੀ ਸਾਫ਼ ਸੁਥਰਾ ਹੋਏਗਾ, ਨਹੀਂ ਤੇ ਕਿੱਦਾਂ ਸਾਫ਼ ਸੁਥਰਾ ਕਰ ਲਾਂਗੇ? ਵਧਾਈ ਤੇ ਅਸੀਂ ਪਹਿਲਾਂ ਹੀ ਦੇ ਆਏ ਹਾਂ। ਵਧਾਈ ਅਸੀਂ ਇਹ ਕਹਿੰਦੇ ਆ ਵੀ ਸ਼ਹਿਰ ਨੂੰ ਸਾਫ਼ ਸੁਥਰਾ, ਕੋਈ ਮੇਅਰ ਸਾਡਾ ਕੋਈ ਦੁਸ਼ਮਣ ਨਹੀਂ ਆ, ਸਾਡਾ ਭਰਾ ਹੈਗਾ। ਇਸ ਕਰਕੇ ਅਸੀਂ ਕਹਿੰਦੇ ਭਰਾਵਾਂ ਦੇ ਤੌਰ ਤੇ ਕੰਮ ਕਰਾਂਗੇ। ਜਿਹੜੀਆਂ ਕਮੀਆਂ ਪੇਸ਼ੀਆਂ ਸਾਡੀਆਂ ਹੈਗੀਆਂ, ਉਹ ਤੇ ਪੂਰੀਆਂ ਕਰਨੀਆਂ ਪੈਣੀਆਂ ਕਿ ਨਹੀਂ ਕਰਨੀਆਂ? ਇਸ ਕਰਕੇ ਅਸੀਂ ਕਹਿੰਦੇ, ਮੈਂ ਫਿਰ ਤੁਹਾਨੂੰ ਸ਼ਹਿਰ ਵਾਸੀਆਂ ਨੂੰ ਵੀ ਮੇਅਰ ਬਣਨ ਤੇ ਵਧਾਈ ਦਿੰਦਾ ਤੇ ਮੇਅਰ ਸਾਹਿਬ ਨੂੰ ਵਧਾਈ ਦਿੰਦਾ। ਧੰਨਵਾਦ।